ਓ ਰਾਮੇ।
ਓ ਹਾਂ ਤਾਇਆ।
ਓਏ ਆਹ ਕੀ ਲਾਈ ਜਾਂਦਾ?
ਉਹ ਲਸਣ ਸੀ ਇਹ।
ਲਸਣ ਤਾਂ ਸ਼ੇਰਾ ਲੇਟ ਹੋ ਗਈ ਹੁਣ।
ਉਹ ਲੇਟ ਕਿੱਥੇ ਹੋ ਗਈ? ਹਜੇ ਤਾਂ ਇਹ ਬਹੁਤ ਲੰਮਾ ਸਮਾਂ ਚੱਲਦੀ ਹੁੰਦੀ ਆ ਫਸਲ, ਇਹਦਾ ਬਹੁਤ ਲੇਟ ਤੱਕ ਜਾਣੀ ਆ।
ਨਹੀਂ ਨਹੀਂ, ਲੇਟ ਹੋ ਗਈ ਬਾਹਲੀ ਸ਼ੇਰਾ, ਗੱਲ ਸੁਣ ਲੈ ਮੇਰੀ।
ਹਾਂ।
ਆਪਣੇ ਕੋਲੇ ਵਾਹਣ ਠੇਕੇ ਤੇ ਹੈ।
ਹਾਂ।
ਆਪਣੇ ਕੋਲ ਤਾਂ ਵਿਸਾਖ ਚ ਵਾਹਣ ਇਹ ਛੁੱਟ ਜਾਣਾ ਹੈਗਾ।
ਤੇ ਇਹ ਗਾਂਹ ਜੇਠ ਹਾੜ ਚ ਆਊ ਹਨਾ?
ਇਹ ਜੇਠ ਹਾੜ ਚ ਆਊਗੀ।
ਤੇ ਫੇਰ ਵੀ ਹੁਣ ਤਾਂ ਫੇਰ
ਫੇਰ ਗੱਲ ਸੁਣ ਮੇਰੀ, ਆ ਜਿੰਨੀਆਂ ਲਸਣ ਦੀਆਂ ਗੰਢੀਆਂ ਲਾ ਦੇ, ਇੰਨੀਆਂ ਤਾਂ ਸਬਜ਼ੀ ਚ ਪਾ ਲੈਂਦੇ ਆਪਾਂ।
ਓਹੋ, ਤੇ ਹੁਣ ਫਿਰ?
ਓਏ ਹੁਣ ਫਿਰ ਕੀ?
ਹਾਂ।
80,000 ਨੂੰ ਤਾਂ ਪਹਿਲਾਂ ਠੇਕੇ ਤੇ ਹੈ।
ਹਾਂ।
ਤੇ 20-25 ਮਣ ਕਿੱਲੇ ਦਾ ਝੋਨਾ ਘਟ ਗਿਆ।
ਹਾਂ।
ਤੇ ਹੁਣ ਉਹਨੇ ਬਾਹਰੋਂ ਆ ਕੇ ਉਹਨਾਂ ਨੇ ਤਾਂ ਕਹੀ ਦੇਣਾ ਵੀ ਗੱਲ ਸੁਣਾ ਮੇਰੀ।
ਤਾਂ ਮੈਂ ਤਾਂ ਤੈਨੂੰ ਐਂ ਨਾ ਯਾਰ, ਆਪਾਂ ਆਪਦਾ ਘਰੂ ਵਾਹਣ ਰੱਖਿਆ ਕਰਾਂ, ਠੇਕੇ ਵਾਲਾ ਛੱਡ ਖੜਾ ਯਾਰ।
ਕਰਦਾ ਰੱਖਿਆ ਕਰਾਂਗੇ ਸ਼ੇਰਾ।
ਹਾਂ।
ਐ ਕਿ ਜਿਹੜਾ ਕੁਛ ਹੋ ਗਿਆ, ਹੋ ਗਿਆ। ਹੁਣ ਮੇਰੇ ਕੋਲੇ ਇੱਕ ਹੈਗੀ ਹੈ ਜੁਗਤ।
ਹਾਂ।
50-60 ਹਜ਼ਾਰ ਰੁਪਈਆ ਤਾਂ ਮੈਂ ਇਹਦੇ ਮਗਰ ਕਰ ਲੂੰਗਾ ਘੱਟ।
ਠੀਕ।
ਮੇਰੇ ਕੋਲ ਹੈਗੀ ਹੈ ਜੁਗਤ ਇੱਕ।
ਅੱਛਾ।
ਹਾਂ।
ਚੱਲ ਫਿਰ ਜੁਗਤ ਰੱਖੀਂ ਕੋਲੇ ਫਿਰ ਉਹ।
ਹਾਂ, ਰੱਖੂੰਗਾ, ਰੱਖੂੰਗਾ।
ਜੇ ਤਾਂ ਉਵੇਂ ਲੋਟ ਆ ਗਿਆ ਤਾਂ ਠੀਕ ਹੈ।
ਹਾਂ।
ਤੇ ਵਾਲਣਾ ਜ਼ਰੂਰ ਆ ਫਿਰ ਗੱਲ 'ਚ।
ਹਾਂ, ਇੱਥੇ ਵੱਟਾਂ ਪਾ ਦੇ ਸ਼ੇਰਾ, ਮੈਂ ਗੱਲ ਸੁਣ ਕੱਢ ਦੂੰ ਡਿੱਕਾ।
ਕੋਈ ਨਹੀਂ ਫਿਰ, ਠੀਕ ਆ।
ਹਾਂ, ਹਾਂ, ਹਾਂ।
ਲੈ ਲਸਣ ਲਾਈ ਫਿਰ ਆਲੀ ਨਾ ਜਾਵੇ ਆਪਣੀ ਹੁਣ।
ਨਹੀਂ ਨਹੀਂ ਸ਼ੇਰਾ, ਇਹਨੂੰ ਮੈਂ ਤਾਂ ਗੱਲ ਇੱਥੇ ਕਰ ਦੇ ਬੰਦ।
ਹਾਂ।
ਨਾ, ਉਹ ਜਿਹੜੀ ਹੈਗੀ ਆ ਸਬਜ਼ੀ, ਉਹਨੂੰ ਵੇਖ ਲਾ।
ਠੀਕ ਆ।
ਹਾਂ, ਇੱਥੇ ਕਰ ਦੇ ਬੰਦ ਇਹਨੂੰ। ਹਾਂ।
ਚੱਲ ਕੋਈ ਨਹੀਂ।
ਤੇ ਇੱਥੇ ਆਪਾਂ ਲਾਵਾਂਗੇ ਗੰਢੇ।
ਠੀਕ ਆ।
ਹਾਂ, ਗੰਢੇ ਆ ਜਾਣ, ਗੰਢੇ ਵੀ ਲੇਟ ਹੋ ਜਾਣਗੇ। ਮੈਂ ਨਾ ਗੰਢੇ ਰਹਿਣ ਦੇ, ਗੰਢੇ ਨਹੀਂ ਲਾਉਂਦੇ।
ਹੋਰ ਗੱਲ ਆ ਤਾਇਆ।
ਹਾਂ।
ਉਹ ਜੈਲਦਾਰਾਂ ਦਾ ਛੋਹਰ ਜਿਹਾ ਨੀ ਜਿਹੜਾ ਉਹ?
ਅੱਛਾ।
ਆ ਜਿਹਦਾ ਵਾਹਣ ਆਪਣੇ ਕੋਲੇ ਠੇਕੇ ਤੇ।
ਬੰਟੀ?
ਹਾਂ।
ਬੰਟੀ ਆਇਆ ਫਿਰਦਾ ਕਹਿੰਦੇ।
ਆਇਆ ਵਾ, ਬਾਹਰੋਂ ਆਇਆ ਵਾ ਹੁਣ ਉਹ।
ਉਹਨੂੰ ਆਏਂ ਆ ਵੀ ਠੇਕੇ ਤੇ ਜ਼ਮੀਨ ਦੇ ਆਵਾਂ ਮੈਂ।
ਹਾਂ, ਦੁਬਾਰੇ ਠੇਕਾ ਵਧਾਉਣ ਹੀ ਆਇਆ ਹੋਣਾ, ਹੋਰ ਉਹ ਕੀ ਲੈਣ ਆਇਆ ਇੱਥੇ?
ਰਾਮਿਆ।
ਹਾਂ।
ਇਹ ਜਿਹੜੇ ਬਾਹਰਲੇ ਆ ਨਾ, ਇਹ ਮੌਸਮੀ ਡੱਡੂ ਆ।
ਹਾਂ।
ਇਹਨਾਂ ਨੂੰ ਹੁਣ ਠੇਕਾ ਹਿੱਸਾ ਲੈਣ ਦੇ ਮਾਰੇ ਆਉਂਦੇ ਆ।
ਹਾਂ।
ਵੀ ਉੱਥੇ ਹੁਣ ਹਰੇਕ ਨੂੰ ਫੋਨ ਕਰਦੇ ਆ, ਫਲਾਨਾ ਸਿਆਂ, ਆਪਣੇ ਵਾਲਾ ਪਟਾ ਕੀ ਰੇਟ ਹੈ?
ਹਾਂ,
ਆ ਫਲਾਨਾ ਕੀ ਰੇਟ?
ਤੇ ਗਾਂਹ ਫਲਾਨੇ ਵਰਗੇ ਵੀ ਇਹ ਜਿਹੇ ਆ, ਮਾਂ ਦੇ ਪੁੱਤ 5000 ਉੱਤੇ ਦੀ ਉੱਤੇ ਵਧਾ ਕੇ ਦੱਸਦੇ ਆ।
ਵਧ ਕੇ।
ਹੈਂ?
ਆ ਬੈਠ, ਮੈਂ ਤੈਨੂੰ ਗੱਲ ਸੁਣਾ, ਵਧ ਕੇ ਦੱਸਦੇ ਆ, ਵਧ ਕੇ।
ਹਾਂ।
ਹਾਂ, ਐ ਨਹੀਂ ਕੋਈ ਕਹਿੰਦਾ ਵੀ ਐਤਕੀਂ ਤਾਂ 20 ਮਣ ਕਿੱਲੇ ਦਾ ਝੋਨਾ ਘਟ ਗਿਆ।
ਹਾਂ ਹਾਂ।
ਘਟ ਗਿਆ ਕਿ ਨਹੀਂ?
ਘਟਿਆ ਵੀ ਘਟਿਆ।
ਤੇ ਹੁਣ ਹਰੇਕ ਦਾ ਘੱਟੋ ਘੱਟ 25,000 ਦਾ ਨੁਕਸਾਨ ਹੋ ਗਿਆ।
ਹਾਂ ਤੇ ਵਾਹਣ ਫਾਹਾ ਉਦੂੰ ਵੱਧ ਕੇ ਲੈਂਦੇ ਆ ਫਿਰ ਗਾਂਹ।
ਲੈਂਦੇ ਕੀ ਐ?
ਹਾਂ।
ਮਜਬੂਰੀ ਆ ਆਪਣੀ। ਆਹੋ। ਮਜਬੂਰੀ ਬਣੀ, ਇਹਦਾ ਫਾਇਦਾ ਉਠਾਉਂਦੇ ਆ ਲੋਕ।
ਹਾਂ।
ਹਾਂ, ਤੇ ਉਹ ਬੰਟੀ ਆਇਆ ਫਿਰਦਾ ਨਾ।
ਹਾਂ।
ਮੈਂ ਤੈਨੂੰ ਇਸ ਵਾਹਣ ਦੇ ਮਗਰ 60-70 ਹਜ਼ਾਰ ਰੁਪਈਆ ਜੇ ਨਾ ਘਟਾਇਆ, ਮੈਨੂੰ ਵੀ ਤਾਇਆ।
ਹੈਗੀ ਆ ਕੋਈ ਜੁਗਤ ਤੇਰੇ ਕੋਲੇ?
ਮੈਂ ਤੈਨੂੰ ਗੱਲ ਸੁਣਾ, ਵੇਖ ਕੇ ਕੀ ਤਾਂ ਸਹੀ।
ਠੀਕ ਆ।
ਬਹਿ ਜਾ ਤੂੰ ਕੇਰਾਂ।
ਹਾਂ ਰਾਮਿਆ, ਹੋ ਰਾਮਿਆ।
ਉਹ ਆ ਗਿਆ, ਉਹ ਬਾਹਰਲਾ, ਉਹ ਆ ਗਿਆ।
ਕਿਹੜਾ?
ਉਹ ਆਉਂਦਾ ਬਾਹਰਲਾ ਉਹੀ ਆ ਲਾ ਦੀ ਜੁਗਤ।
ਬੰਟੀ, ਬੰਟੀ ਆ ਗਿਆ, ਬੰਟੀ ਹੈ।
ਹਾਂ, ਜੁਗਤ ਲਾ ਦੀ ਅੱਜ। ਹਾਂ, ਆਹ ਓਏ ਮੱਥੇ 'ਤੇ ਟੇਕੀ ਜਾਂਦਾ।
ਅੱਛਾ ਅੱਛਾ ਅੱਛਾ
ਹਾਂ।
ਸਭ ਕੁਝ ਤੇਰਾ ਹੀ ਹੈ ਬਾਬਾ ਦਿੱਤਾ ਹੋਇਆ, ਜਿਹੜਾ 42 ਕਿੱਲਿਆਂ ਦਾ ਟਾਕਾ ਸਭ ਤੇਰਾ ਹੀ ਹੈ। ਜੈ।
ਅੱਛਾ ਅੱਛਾ।
ਓ ਬਾਬਾ ਜੀ, ਕੀ ਹਾਲ ਹੈ? ਹੋ ਠੀਕ ਹੋ?
ਵਧੀਆ ਸ਼ਰਾ, ਵਧੀਆ। ਹੋਰ ਆ ਗਿਆ ਹੈ ਸ਼ਰਾ,
ਹੋਰ ਰਾਮਿਆ, ਕੀ ਹਾਲ ਆ?
ਠੀਕ ਆ, ਠੀਕ ਆ, ਠੀਕ ਆ।
ਆ ਗਿਆ ਹੈ।
ਕਿਵੇਂ ਆ
ਹਾਂ ਹਾਂ, ਮੈਂ ਨਾ ਰਾਤ ਹੀ ਆਇਆ ਲੇਟ, ਦੂਰ ਬੜਾ ਪੈ ਜਾਂਦਾ ਨਾ, ਸਫ਼ਰ ਬੜਾ ਲੰਮਾ।
ਹਾਂ ਹਾਂ ਹਾਂ, ਫਿਰ ਆਏ ਨਾ, ਫਿਰ ਦਿੱਲੀੋਂ ਕਹਿੰਦੇ ਸੀਗੇ, ਕਹਿੰਦੇ ਉਹ ਮੈਂ ਦੱਸਦਾ ਰਾਮਾ।
ਹਾਂ ਹਾਂ,
ਬਈ? ਆ ਬਾਹਰੋਂ ਸਾਡੇ ਤੇ ਲਿਆਏ ਕੋਈ ਖਾਣ ਨੂੰ?
ਨਹੀਂ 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 ਰਾਮਿਆ, ਤੂੰ ਇਹ ਤੇਰੇ ਵਾਸਤੇ ਨਹੀਂ, ਐ ਨਹੀਂ ਬੋਲੀਦਾ ਹੁੰਦਾ ਨਾਲੇ।
ਹਾਂ ਹਾਂ,
ਹਾਂ, ਇਹ ਨਾ ਬਾਬੇ ਦੇ ਆਪਾਂ ਲੱਸੀ ਪਾਉਣ ਆਉਣਾ ਹੁੰਦਾ, ਤਾਂ ਹੀ ਨਾ
ਅੱਛਾ,
ਕਿਹੜੇ ਬਾਬੇ ਦੇ?
ਸਪੈਸ਼ਲ ਆਉਣਾ ਪੈਂਦਾ ਤੇ ਬਤਾਇਆ ਉੱਥੋਂ ਇੰਨੀ ਦੂਰੋਂ।
ਕਿਹੜੇ ਬਾਬੇ ਦੇ?
ਬਾਬਾ ਆਪਣਾ ਹੋ ਮਟੀ ਦਾਸ।
ਪਿੱਛੇ ਹੋ ਜਾ, ਹੋ ਉੱਥੇ, ਹੋ ਉੱਥੇ ਹੋ ਕੇ ਗੱਲ ਕਰ, ਹੋ ਉੱਥੇ।
ਹਾਂ, ਉਹ ਉੱਥੇ ਹੋ ਕੇ ਗੱਲ ਕਰ ਬਈ, ਹੋ ਉੱਥੇ।
ਉਹ
ਹਾਂ
ਕੁੰਡੇ ਨਾ,
ਵਾਣ ਯਾਰ, ਵਾਣ ਮੇਰਾ ਇਹ।
ਓਏ ਕੁੰਡੇ ਨਾ ਖਾਲੀ ਤੇਰਾ ਮਾਣ।
ਹਾਂ, ਵਾਣ ਤੇਰਾ।
ਕਿਉਂ? ਉਹ ਠੇਕੇ ਦਿੱਤਾ ਤੁਹਾਨੂੰ ਮੈਂ, ਮੁੱਲ ਥੋੜ੍ਹਾ ਦਿੱਤਾ ਯਾਰ।
ਠੇਕੇ ਤੇ ਐਂ ਦੱਸ ਵੀ 18 ਕਿੱਲੇ ਤੇ 2 ਮਰਲਿਆਂ ਦੇ ਵੀ ਉੱਤੇ ਪੈਸੇ ਲੱਗ ਗਏ ਨਾ,
ਹਾਂ, ਤੇ ਉਹ ਲੈਣੀ ਹੈ ਜੋ ਫੀਤਾ ਮਾਰ ਕੇ ਲਿਆ ਪੈਸੇ
ਤੇ ਫੀਤਾ ਤੇਰਾ ਬਾਬਾ ਉੱਥੇ ਜਿਹੜਾ 3 ਮਰਲੇ ਥਾਂ ਰੋਕੀ ਬੈਠਾ ਸਾਡਾ।
ਹਾਂ, ਤੇ ਉਹ ਭਰਾਵਾ ਉੱਥੇ ਵਾਣ ਚ ਹੀ ਆ
ਯਾਰ।
ਮੈਂ ਤੈਨੂੰ ਗੱਲ ਦੱਸਦਾ ਇੱਕ, ਜੇ ਲੱਸੀ ਪਾਉਣ ਆਉਣਾ
ਉਹ
ਹਾਂ,
ਸਾਲ ਦੀਆਂ 12 ਮੱਸਿਆ, 5000 ਰੁਪਇਆ ਇੱਕ ਮੱਸਿਆ ਦਾ ਲੱਗੂਗਾ, 60,000 ਰੁਪਇਆ ਜਮ੍ਹਾਂ ਕਰਾ ਦੇ, ਫੇਰ ਤਾਂ ਇਹ ਤੋਂ ਪੁਲੀ ਤੋਂ ਗਾਂਹ ਹੋ ਜਾ।
ਆ ਪੁਲੀ ਤੋਂ ਗਾਂਹ ਹੋ ਜੀ।
ਤੇ ਨਹੀਂ ਗੱਲ ਸੁਣ ਲੈ ਮੇਰੀ, ਹਜੇ 6 ਮਹੀਨੇ ਪਏ ਆ ਵਾਹਣ ਚ, ਵਾਹਣ ਚ ਨਹੀਂ ਵੜਨ ਦਿੰਦੇ ਅਸੀਂ।
ਕਮਾਲ ਆ ਯਾਰ, ਇਹ ਕਿਹੜਾ ਕਾਨੂੰਨ ਤੂੰ ਪਾਸ
ਹਾਂ
ਤੇ ਭਰਾਵਾ ਤੁਹਾਡੇ ਮੇਰੀ ਕਾਨੂੰਨ
ਕਰਦਾ ਆਪ ਹੀ
ਨਹੀਂ, ਤੁਹਾਡੇ ਵਾਲੀ ਕਾਨੂੰਨ ਹੈ।
ਕਿਹੜਾ ਪਾਸ ਹੁੰਦਾ ਫਿਰ?
ਯਾਰ? ਗੱਲ ਸੁਣ, ਲੱਸੀ ਦਾ ਪਾਉਣ ਹੁਣ ਬਾਬਾ ਆਉਣਾ ਹੀ ਆਉਣਾ ਸੀ ਯਾਰ।
ਤੇ ਤੂੰ ਦੋ ਮਰਲੇ ਥਾਂ ਦੇ ਪੈਸੇ ਛੱਡੇ ਆ ਸਾਨੂੰ?
ਉਹ ਕਿਉਂ ਛੱਡਾਂ ਯਾਰ, ਮਿਹਨਤ ਸਾਡੀ ਯਾਰ ਉਹ।
ਤੇ ਮਿਹਨਤ ਹੈ, ਹੁਣ ਬਾਬਾ ਸਾਡਾ ਹੈ।
ਹਾਂ, ਬਾਬਾ ਸਾਡਾ।
ਹੁਣ ਬਾਬਾ ਸਾਲ ਭਰ ਠੇਕੇ ਤੇ ਆ ਸਾਡੇ ਕੋਲੇ, ਜਿਹੜਾ 60 50 5000 ਰੁਪਇਆ ਦਿਆ ਕਰੇਗਾ, 60,000 ਦੇ ਦੇ, ਭਾਵਾਂ ਦੀ ਹਰ ਕੇ ਮਹੀਨੇ ਮੱਥਾ
ਹਾਂ, ਸਾਡੇ ਕੋਲੇ ਆ ਹੁਣ ਠੇਕੇ ਤੇ। ਹਾਂ,
ਓਏ ਬਾਬਾ ਮੇਰੀ ਗੱਲ ਸੁਣ ਲਾ, ਸਾਨੂੰ ਲੱਸੀ ਪਾਉਣੀ ਬਾਬੇ ਦੇ ਜ਼ਰੂਰੀ ਐ।
ਟੇਕ ਲਿਆ ਕਰ। ਓਏ ਰਾਮੇ ਲੈ ਜਾ ਯਾਰ, ਮੈਨੂੰ ਛੱਤਰ ਖਾਊਗਾ ਹੈ ਪੌਣ
ਜੇ ਅਸੀਂ ਗੱਲ ਸੁਣ ਲੱਸੀ ਨਾ ਪਾਈ ਨਾ, ਨੁਕਸਾਨ ਬੜਾ ਵੱਡੇ ਹੋ ਜਾਣੇ ਐ।
ਹੋ ਜਾਣੀ ਆ। ਕਿਉਂ
ਹਾਂ, ਤੇ ਹੋਰ
ਤੇ ਨੁਕਸਾਨ
ਨਹੀਂ ਜਦੋਂ ਛੇ
ਸਾਡੀ ਮੰਨਤ ਆ ਯਾਰ,
ਤੇਰੇ ਹੋਣਗੇ ਬਈ, ਸਾਡਾ ਅਸੀਂ ਤਾਂ।
ਨਹੀਂ, ਮੈਨੂੰ ਐ ਦੱਸ,
ਸਾਡੀ ਮੰਨਤ ਆ ਯਾਰ।
ਹਾਂ ਹਾਂ,
6 ਮਹੀਨੇ ਹੋ ਗਏ, 6 ਮਹੀਨੇ ਤਾਂ ਬਾਬੇ ਨੇ ਤੇਰਾ ਕੋਈ ਨੁਕਸਾਨ ਕੀਤਾ ਨਹੀਂ।
ਹਾਂ ਯਾਰ, ਮੱਸਿਆਂ ਵਾਲੇ ਦਿਨ ਜੋ ਲੱਸੀ ਪਾਉਣੀ ਅਸੀਂ,
ਤੂੰ ਮੈਂ ਤੈਨੂੰ ਗੱਲ ਦੱਸਦਾ, 5000 ਰੁਪਈਆ ਜਮ੍ਹਾਂ ਕਰਾ, ਦੂਜਾ 55,000 ਫੇਰ ਕਰਾ ਦੇ, ਸਾਲ ਭਰ ਦਾ 60,000 ਬਣਦਾ, ਤੇ ਫੇਰ ਤਾਂ ਲੱਸੀ ਪਾ ਲਾ ਤੇ ਨਹੀਂ ਮੁੜ ਜਾ। ਠੇਕੇ ਤੇ ਲਿਆ ਵਾਂ ਤੇਥੋਂ।
ਤਾਂ ਹੀ ਮੈਂ ਤੁਹਾਨੂੰ ਠੇਕੇ ਦੇ ਵਾਹਣੇ ਮੇਰੇ ਬਾਅਦ ਇਕੱਲੇ ਬੰਦੇ ਹੀ ਕਲੇਸੀ ਹੋ ਤੁਸੀਂ ਯਾਰ, ਤਾਂ ਹੀ।
ਹਾਂ ਕਲੇਸੀ ਕਾ ਆ ਤੇਰਾ ਕੋਠਾ ਹੈ ਨਾ, ਆ ਕੋਠਾ ਕੱਲ ਨੂੰ ਦੇੜ ਕੇ ਘਰੇ ਲੈ ਕੇ ਜਾਵਾਂਗੇ।
ਹਾਂ ਹਾਂ, ਕਿਉਂ
ਸਾਲ ਭਰ ਸਾਡੇ ਕੋਲ ਠੇਕੇ ਤੇ ਹੈ, ਜਦੋਂ ਅਪ੍ਰੈਲ ਦਾ ਮਹੀਨਾ ਚੜ ਗਿਆ ਇਸੇ ਤਰ੍ਹਾਂ ਕੋਠਾ ਪਿਆ ਹੋਊਗਾ ਇੱਥੇ।
ਇਹ ਯਾਰ, ਇਹ ਮੈਂ ਤੁਹਾਨੂੰ ਯਾਰ ਕਮਾਲ ਕਰੀ ਜਾਂਦਾ ਯਾਰ, ਮੈਂ ਤੁਹਾਨੂੰ ਹੁਣੀ ਮੇਰਾ ਵਾਹਣ ਵਿਹਲਾ ਕਰ ਦੋ ਫਿਰ ਯਾਰ।
ਯਾਰ ਮੋਟਰ ਹੈ, ਚੱਲਦੀ ਲੈਣੀ ਹੈ, ਚੱਲਦੀ ਦੇਣੀ ਹੈ, ਇਹ ਕੰਮ ਆਪਣਾ ਲਿਖਿਆ ਹੋਇਆ ਨਾ।
ਇਹ ਸਾਰਾ ਲਿਖ ਲਿਖਾ ਹੋਇਆ ਵਾ।
ਤੇ ਫੇਰ ਇਸੇ ਤਰ੍ਹਾਂ ਹੀ ਗੱਲ ਸੁਣਨਾ ਮੇਰੀ, ਜੇ ਬਾਬੇ ਦੇ ਮੱਥਾ ਟੇਕਣਾ ਹੈ, ਜੇ ਲੱਸੀ ਪਾਉਣੀ ਹੈ ਤਾਂ ਰੁਪਈਆ 5000 ਲਿਆ ਤੇ ਮੱਥਾ ਟੇਕ ਲਾ, ਨਹੀਂ ਮੁੜ ਜਾ।
ਤੇ ਫਿਰ ਵਾਹਣ ਚ ਕਿਵੇਂ ਆ ਜਾਏਗਾ ਬਈ ਤੂੰ?
ਉਹ ਲੱਸੀ ਦਾ ਹੁਣ ਮੈਨੂੰ ਪਾਉਣੀ ਪੈਣੀ ਆ, ਮਜਬੂਰੀ ਆ ਮੇਰੀ ਵੀ।
ਮੈਂ ਨਹੀਂ ਯਾਰ, ਐ ਨਹੀਂ ਬੰਟੀ, ਬੰਟੀ ਐ ਨਹੀਂ ਕੰਮ ਚੱਲਣਾ।
ਐ
ਐ ਨਾ ਕਰ ਯਾਰ ਤਾਇਆ ਯਾਰ, ਉਹੀ ਗੱਲਾਂ ਤੇਰੀਆਂ ਯਾਰ, ਸਾਡਾ ਬਾਬਾ ਰੁੱਸ ਜੂਗਾ।
ਨਾ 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 ਨਾ, ਰੁੱਸ ਜਾਂਦੇ
ਸਾਡੇ ਨੂੰ ਤੇਰਾ ਬਾਬਾ ਰੁੱਸੇ, ਤੇਰੀ ਰੁੱਸੇ ਬੇਬੇ।
ਬੇਬੇ। ਹਾਂ ਸਾਡਾ
ਹਾਂ,
ਕਮਾਲ ਆ ਯਾਰ।
ਪੈਸਾ ਨਾ, ਸਾਡਾ ਪੈਸਾ ਨਹੀਂ ਸੀਗਾ ਯਾਰ, ਤੂੰ ਆਪਦਾ ਪੈਸਾ ਹੈ,
ਤੈਨੂੰ ਕੇਰਾ ਕਹਿੰਦਾ ਹੁਣ। ਹਾਂ, ਤੁਹਾਡਾ ਆਪਦਾ ਪੈਸਾ
ਚੱਲ ਤੂੰ ਮੇਰੀ ਗੱਲ ਸੁਣ ਲੈ ਯਾਰ ਫਿਰ।
ਆ ਤਾਂ ਬਾਹਰ
ਉਹਦਾ ਤਾਂ ਤੁਸੀਂ ਇੱਕ ਦੂਜੇ ਦੇ ਮਗਰ ਲਾ ਕੇ ਉਹਨੇ
ਨਹੀਂ।
ਚੱਲ ਤੂੰ ਪੰਜ
ਤੈਨੂੰ
ਪੰਜ ਵਧਾਤਾ, ਪੰਜ ਨਾ ਬਈ, ਉਹ ਪੰਜ ਵੱਧ ਦਿੰਦਾ।
ਨਹੀਂ ਰਾਮਿਆ, ਮੈਂ ਇਹਨੂੰ ਉਹਦੇ ਆਖਿਆ ਸੀ, ਮੈਂ ਕਿਹਾ ਬੰਟੀ, ਦੋ ਮਰਲੇ ਥਾਂ ਹੈ, 18 ਕਿੱਲਿਆਂ ਤੋਂ ਉੱਤੇ।
ਹਾਂ।
ਦੋ ਮਰਲੇ ਦਾ ਠੇਕਾ ਛੱਡ ਦੇ। ਕਿੰਨਾ ਬਣਦਾ ਸੀਗਾ ਸਾਰਾ? ਬਣਦਾ ਕਿੰਨਾ ਸੀ?
ਯਾਰ ਕਿੰਨਾ ਬਣੇ, ਉਹ ਛੱਡ ਸਕਦੇ ਨਹੀਂ ਅਸੀਂ
ਰੁਪਈਆ ਬਣਦਾ ਸੀ ਨਾ। ਹਾਂ। ਆ ਲੈ, ਉਹਦਾ ਵੀ ਫੋਨ ਆਈ ਜਾਂਦਾ। ਲੈ।
ਉਹ ਤਾਇਆ, ਮੇਰੀ ਗੱਲ ਸੁਣ
ਹੋਊਗਾ ਵੀ ਇਹਨੂੰ ਬੰਟੀ ਨੂੰ ਖੇਤ ਨਾ ਵੰਡ ਦੇਈਂ ਹਜੇ।
ਚੱਲ ਤੂੰ ਐਂ ਕਰ ਤਾਇਆ, ਗੱਲ ਸੁਣ ਲੈ ਮੇਰੀ, ਵਾਹਣ ਤੁਹਾਨੂੰ ਦਿੱਤਾ ਮੈਂ ਠੇਕੇ ਤੇ।
ਹੈ।
ਗਲਤੀ ਹੋ ਗਈ, ਚਾਹੇ ਕੁਛ ਮਰਜ਼ੀ ਹੋ ਗਿਆ। ਹੁਣ ਮੇਰੀ ਗੱਲ ਸੁਣ ਲੈ, ਮੈਥੋਂ ਤੂੰ ਕਿੰਨੇ ਰੁਪਈਏ ਲਏਗਾ ਲੱਸੀ ਪਾਉਣ ਦੇ?
60,000 ਰੁਪਈਆ।
ਉਹਦਾ ਸਰਸਰੀ ਗੱਲ ਹੈ।
ਤੂੰ 80,000 ਰੁਪਈਆ ਕਿਹਾ ਸੀਗਾ, ਮੈਨੂੰ 80 ਦਿੰਦੇ ਆ।
ਐ ਤਾਂ ਚਾਰ ਮਰਲਿਆਂ 'ਚ, ਦੋ ਮਰਲਿਆਂ 'ਚ ਜਗ੍ਹਾ ਯਾਰ।
ਯਾਰ ਭਾਵੇਂ ਉਹ ਫੁੱਟ ਵਾਹਣ ਚ ਹੀ ਆ ਨਾ।
ਹੈ ਤਾਂ ਵਾਹਣ ਚ ਹੀ ਆ ਨਾ।
ਤੇ ਮੈਂ ਦੋ ਮਰਲੇ ਦੇ ਪੈਸੇ ਲੈ ਲਓ ਯਾਰ।
ਦੋ ਮਰਲੇ ਦੇ ਐਵੇਂ ਲੈ ਲਓ। ਤੂੰ 80,000 ਸਾਥੋਂ ਅੜ ਕੇ ਲਿਆ ਸੀ ਕਿ ਨਹੀਂ ਠੇਕਾ?
ਤੇ ਠੇਕਾ ਸਾਰਿਆਂ ਦੇ 80 ਚੱਲਦਾ, ਮੈਂ ਇਕੱਲੇ ਦਾ ਲਾਇਆ?
ਯਾਰ ਮੈਂ ਤੈਨੂੰ ਗੱਲ ਦੱਸਤੀ, ਜੇ ਤਾਂ ਲੱਸੀ ਪਾਉਣੀ ਆ ਆਪਦੇ ਬਾਬੇ ਦੇ, ਤਾਂ ਰੁਪਈਆ 60,000 ਲਿਆ ਤੇ ਲੱਸੀ ਪਾਇਆ, ਨਹੀਂ ਆਹ ਲਕੀਰ ਕੱਢਤੀ ਆ, ਐਦੋਂ ਗਾਂਹ ਹੋ ਕੇ ਵਿਖਾ।
ਆਹ ਲਛਮਣ ਰੇਖਾ ਨਿਕਲ ਗਈ ਐ।
ਨਾ ਤੇਰਾ ਵਾਹਣ ਅੱਜ ਲਵਾਂ ਗਾਂਹ ਨੂੰ ਠੇਕੇ ਤੇ, ਨਾ ਕੱਲ੍ਹ ਲਵਾਂ। ਐ ਕੀ ਠੇਕਾ ਜਾ ਵੜਿਆ ਨਾ ਮੇਰਾ। ਤੇ ਤੂੰ 60,000 ਰੁਪਈਆ ਦੇ ਦੇ, ਲੱਸੀ ਪਾ ਲਾ, ਤੇ ਨਹੀਂ ਮੁੜ ਜਾ।
ਚੱਲ ਮੈਂ 60,000 ਦੇ ਦੂੰ ਯਾਰ, ਮੇਰਾ ਤਾਂ ਲੱਸੀ।
ਨਾ, ਪਹਿਲਾਂ ਦੇ, ਪਹਿਲਾਂ,
ਉਹ ਪਹਿਲਾਂ ਹੁਣ ਮੈਂ ਯਾਰ ਘਰੋਂ ਪੈਸੇ ਚੱਕੇ ਲੈ ਕੇ ਆਇਆ ਯਾਰ।
ਤੈਨੂੰ ਅੱਜ ਗੱਲ ਸੁਣ ਲੈ ਮੇਰੀ, ਰਾਮਾ ਮੂੰਹ ਤੇ ਖੜਾ।
ਹਾਂ।
ਤੈਨੂੰ ਅੱਜ ਲੱਸੀ ਪਵਾ ਦਿੰਦਾ, ਆਥਣੇ 5000 ਰੁਪਈਆ ਤੇ 55,000 ਜਿੱਦੇ ਲੱਸੀ ਪਾਉਣ ਤੋਂ ਪਹਿਲਾਂ ਪਹਿਲਾਂ।
ਦੁਬਾਰੇ ਆਇਆ ਬਾਈ।
ਚੱਲ ਯਾਰ, ਮੇਰਾ ਤਾਂ ਖਹਿੜਾ ਛੱਡੋ ਯਾਰ, ਲੱਸੀ ਬਾਬਾ ਸਾਡਾ ਰੁੱਸ ਜੂਗਾ ਯਾਰ।
ਅੱਜ ਪਾ ਲਾ।
ਓ ਹੋ ਹੋ, ਕਿੱਥੋਂ ਜਟੌੜਾ ਦੇ
ਵੇਖਿਆ ਰਾਮਿਆ, ਰਾਮਿਆ, ਇਹਨੂੰ ਕਹਿੰਦੇ ਆ ਤਾਇਆ, ਇਹਨੂੰ ਕਹਿੰਦੇ ਆ ਤਾਇਆ, ਇਹਨੂੰ ਕਹਿੰਦੇ ਆ ਤਾਇਆ, ਕਹਿੰਦੇ ਆ ਨਾ।
ਵਾਕਈ ਤੇਰੀ ਸਕੀਮ ਸਹੀ ਸੀ ਬਈ।
ਯਾਰ ਗੱਲ ਸੁਣ ਲੈ ਮੇਰੀ, 80-80 ਹਜ਼ਾਰ ਰੁਪਈਆ ਠੇਕੇ ਤੇ ਲੈ ਕੇ ਤੇ ਮੁੜ ਕੇ ਨੀਤ ਵਿੱਚ ਰੱਖਦੇ ਆ।
ਸਹੀ ਗੱਲ ਐ।
ਹੈਂ?
ਹੁਣ ਆਹ ਆ ਕੇ ਬਾਬਾ ਸਾਡਾ।
ਹਾਂ, ਬਾਬਾ।
ਬਾਬੇ ਕੋਲੇ 6 ਮਹੀਨਿਆਂ ਬਾਅਦ ਆ ਗਿਆ ਤੂੰ, ਹੁਣ ਬਾਬਾ ਤੇਰਾ ਹੋ ਗਿਆ।
ਐਂ ਤਾਂ ਕਿਹਾ ਨੀ ਗਾ ਵੀ ਤਾਇਆ ਤੇਰਾ ਕਿੰਨਾ ਝੋਨਾ ਨਿਕਲਿਆ, ਘੱਟ ਨਿਕਲਿਆ ਕਿ ਵੱਧ ਨਿਕਲਿਆ। ਬਾ ਗੱਲ ਸੁਣ, ਬਾਬੇ ਦੇ ਲੱਸੀ ਪਾ ਜਾ।
ਓਏ ਇਹਨਾਂ ਨੂੰ ਕੀ ਫਿਕਰ ਐ ਠੇਕੇ ਵਾਲਿਆਂ ਨੂੰ, ਇਹ ਤਾਂ ਦੇ ਤਾਂ ਕੇਰਾਂ ਬਾ ਠੀਕ ਐ।
ਕਿਆ ਰਾਮਿਆ?
ਐਂ ਥੋੜ੍ਹਾ ਕਹਿ ਦੇਂਗੇ ਕੋਈ ਰਾਮਿਆ। 5000 ਘੱਟ ਦੇ ਨਹੀਂ ਸਾਨੂੰ ਠੇਕਾ।
ਹੁਣ ਲਾ ਲਸਣ। ਹਾਂ। ਹੁਣ ਲਾ ਲਸਣ।
ਸਹੀ ਗੱਲ ਆ।
ਆਪਾਂ ਨੂੰ ਦੇ ਕੇ ਜਾਊ ਠੇਕੇ ਤੇ।
ਸਹੀ ਗੱਲ ਆ, ਸਹੀ ਗੱਲ ਆ।
ਹਾਂ, ਹੁਣ ਘੱਟ ਕੇ ਵੀ ਦੇ ਕੇ ਜਾਊਗਾ। ਹਾਂ। ਇੰਨਾ ਟੱਕ ਵੱਡਾ ਕੋਈ ਲੈਂਦਾ ਵੀ ਨਹੀਂ ਆਪਾਂ ਤੋਂ ਬਿਨਾਂ। ਹਾਂ।